ਥਾਣਾ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚੇ ਬੀਤੇ ਦਿਨੀ ਹਥਿਆਰਾਂ ਦੀ ਨੋਕ ਤੇ ਉਤੇ ਦੁਕਾਨ ਦੇ ਉਤੇ ਲੁੱਟ ਕਰਨ ਵਾਲਾ ਇੱਕ ਵਿਅਕਤੀ ਕੀਤਾ ਗਿਆ ਕਾਬੂ ਉਸਤੇ ਕੋਲੋਂ ਇੱਕ ਗਲੌਕ ਪਿਸਟਲ ਅਤੇ ਬੁਲਟ ਪ੍ਰੂਫ ਜੈਕਟ ਬਰਾਮਦ ਕੀਤੀ ਗਈ। ਮਿਤੀ 20/11/2025 ਨੂੰ ਮੁਖਫਸਾ ਥਾਣਾ ਬੀ.ਵੀ.ਐਮ ਨੂੰ ਇੱਕ ਸੂਚਨਾ ਮਿਲੀ ਸੀ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਸੁਲਤਾਨਪੁਰ ਰੋਡ ਦੇ ਇੱਕ ਰੈਡੀਮੇਡ ਸਟੋਰ 'ਤੇ ਆ ਕੇ ਰੋਬਰੀ ਕੀਤੀ ਗਈ ਹੈ। ਜੋ ਇਹ ਰੋਬਰੀ ਗਨਪੁਆਇੰਟ 'ਤੇ ਕੀਤੀ ਗਈ ਸੀ ਜਿਸ ਵਿੱਚ ਕੁਝ ਨਕਦੀ ਅਤੇ ਇੱਕ ਸੋਨੇ ਦਾ ਕੜਾ ਖੋ ਕੇ ਲੈ ਕੇ ਗਏ ਸਨ। ਜੋ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਥਾਣਾ ਬੀ.ਵੀ.ਐਮ ਵਿਖੇ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਅਤੇ ਤਫ਼ਤੀਸ਼ ਸ਼ੁਰੂ ਕੀਤੀ ਗਈ। ਜੋ ਸਾਡੇ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਆਪਣਾ ਉਹਨਾਂ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਏਟ ਟੀਮਾਂ ਗਠਿਤ ਕੀਤੀਆਂ ਗਈਆਂ ਜੋ ਇਹਨਾਂ ਟੀਮਾਂ ਵੱਲੋਂ ਕਾਫੀ ਵਿਗਿਆਨਿਕ ਢੰਗ ਨਾਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇੱਕ ਦੋਸ਼ੀ ਨੂੰ ਗ੍ਰਫਤਾਰ ਕਰ ਲਿਆ ਗਿਆ ਜਿਸ ਪਾਸੋਂ ਇੱਕ ਗਲੌਕ ਪਿਸਤਲ ਅਤੇ ਇੱਕ ਬੁਲੇਟ ਪ੍ਰੂਫ ਜੈਕਟ ਬਰਾਮਦ ਹੋਈ ਹੈ ਜੋ ਇਸ ਨੂੰ ਅਜ ਪੇਸ਼ ਅਦਾਲਤ ਕੀਤਾ ਜਾ ਰਿਹਾ ਜਿਸ ਨੂੰ ਰਿਮਾਂਡ ਪਰ ਲੈ ਕੇ ਹੋਰ ਵੀ ਇਸ ਪਾਸੋਂ ਬਰਾਮਦਗੀ ਹੋਵੇਗੀ ਜੋ ਇਸਦੇ ਬਾਕੀ ਸਾਥੀਆਂ ਦੀ ਡੈਡੀਫੀਕੇਸ਼ਨ ਹੋ ਗਈ ਹੈ ਜਿਨ੍ਹਾਂ ਨੂੰ ਗ੍ਰਫਤਾਰ ਕਰਨ ਲਈ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜੋ ਰੇਡ ਕੀਤੇ ਜਾ ਰਹੇ ਹਨ ਅਤੇ ਜਿਨ੍ਹਾਂ ਨੂੰ ਜਲਦ ਤੋਂ ਜਲ ਗ੍ਰਫਤਾਰ ਕੀਤਾ ਜਾਵੇਗਾ